ਨਸ਼ਾ ਛੱਡੋ, ਕੋਹੜ ਵੱਢੋ, ਨਸ਼ਾ ਛੱਡੋ, ਕੋਹੜ ਵੱਢੋ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ, ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਗੱਲ ਕਰਦੇ ਆ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਨਸ਼ੇ ਦੇ ਵਪਾਰੀ ਮੁਰਦਾਬਾਦ। ਨਸ਼ੇ ਦੇ ਵਪਾਰੀ ਮੁਰਦਾਬਾਦ। ਨਸ਼ੇ ਛੱਡੋ, ਕੋਹੜ ਵੱਢੋ। ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਨਸ਼ੇ ਦੇ ਵਪਾਰੀ ਬੰਦ ਕਰੋ। ਨਸ਼ੇ ਦਾ ਵਪਾਰੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਰਕਾਰਾਂ ਦੇ ਨਸ਼ੇ ਵਿਕਾਉਂਦੀਆਂ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਰਕਾਰਾਂ ਦੇ ਨਸ਼ੇ ਵਿਕਾਉਂਦੀਆਂ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਇਹਨਾਂ ਨੂੰ ਵੋਟ ਲੈਣ ਦਾ ਕੋਈ ਹੱਕ ਨਹੀਂ। ਸਰਕਾਰਾਂ ਨੂੰ ਵੋਟ ਲੈਣ ਦਾ ਹੱਕ ਨਹੀਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਨਸ਼ੇ ਦੇ ਵਪਾਰੀ ਬੰਦ ਕਰੋ।
ਬੰਦ ਕਰੋ।
ਨਸ਼ੇ ਦੇ ਵਪਾਰੀ ਬੰਦ ਕਰੋ।
ਬੰਦ ਕਰੋ।
ਨਸ਼ਾ ਵਿਕਾਉਣਾ ਬੰਦਾ ਬੰਦ ਕਰੋ। ਬਚਾਓ, ਪੰਜਾਬ ਬਚਾਓ। ਨਸ਼ੇ ਭਜਾਓ, ਪੰਜਾਬ ਬਚਾਓ। ਪੰਜਾਬ ਸਰਕਾਰ ਮੁਰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ। ਸਾਰੇ ਮੇਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਕਿ ਇਸ ਕਾਫਲੇ ਦੇ ਵਿੱਚ ਵੱਧ ਤੋਂ ਵੱਧ ਆ ਕੇ ਆਪਣਾ ਯੋਗਦਾਨ ਪਾਓ ਅਤੇ ਇੱਥੇ ਜਿਹੜੇ ਨਸ਼ੇ ਵੇਚਣ ਵਾਲੇ ਆ, ਉਹਨਾਂ ਦਾ ਨਸ਼ੇ ਦਾ ਕਾਰੋਬਾਰ ਬੰਦ ਕਰੋ, ਜੋ ਕਿ ਆਪਾਂ ਆਉਣ ਵਾਲੀ ਆਪਣੀ ਨੌਜਵਾਨੀ ਨੂੰ ਜਿਹੜਾ ਕਿ ਸਹੀ ਢੰਗ ਤੋਂ ਲਿਆ ਰੱਖੀਏ ਅਤੇ ਆਪਣੇ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ। ਜਿਹੜੇ ਵੀ ਸਾਡੇ ਵੀਰ ਆ ਨਸ਼ੇ ਪੱਤੇ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਆਪਣੇ ਨਸ਼ੇ ਤਿਆਗੋ ਅਤੇ ਪੰਜਾਬ ਦੇ ਨਾਲ ਰਹੋ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੈਂ ਸਾਰੇ ਮਾਰਕੀਟ ਵਾਲਿਆਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਕੀਤਾ ਸਭ ਕੁਝ ਵੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਨਸ਼ਾ ਛੱਡੋ, ਕੋਹੜ ਵੱਢੋ।
ਨਸ਼ਾ ਛੱਡੋ, ਕੋਹੜ ਵੱਢੋ।
ਨਸ਼ਾ ਛੱਡੋ, ਕੋਹੜ ਵੱਢੋ।
ਨਸ਼ਾ ਛੱਡੋ, ਕੋਹੜ ਵੱਢੋ।
ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ, ਅਮਲੀ ਕਿਸੇ ਨੂੰ ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਕਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਜਪਾ ਬਚਾਓ, ਦੇਸ਼ ਬਚਾਓ।
ਦੇਸ਼ ਬਚਾਓ, ਦੇਸ਼ ਬਚਾਓ।
ਭਾਜਪਾ ਭਜਾਓ, ਦੇਸ਼ ਬਚਾਓ।
ਦੇਸ਼ ਬਚਾਓ, ਦੇਸ਼ ਬਚਾਓ।
ਭਾਜਪਾ ਭਜਾਓ, ਦੇਸ਼ ਬਚਾਓ।
ਭਾਜਪਾ ਬਚਾਓ, ਦੇਸ਼ ਬਚਾਓ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆ ਜਿਹੜਾ ਸਾਡਾ ਅੱਜ ਦਾ ਮਾਰਚ ਹੈ, ਸੰਯੁਕਤ ਕਿਸਾਨ ਮੋਰਚਾ, ਕਿਸਾਨਾਂ ਮਜ਼ਦੂਰਾਂ ਦੀ ਜੋ ਜਗਰਾਉਂ ਵਿਖੇ ਮਹਾ ਪੰਚਾਇਤ ਹੋਈ ਹੈ, ਉਹਦੇ ਤਹਿਤ ਐਲਾਨੇ ਗਏ ਪ੍ਰੋਗਰਾਮ ਦੇ ਤਹਿਤ ਅੱਜ ਦਾ ਪ੍ਰੋਗਰਾਮ ਹੈ। ਤੇ ਨਾਲ ਦੀ ਨਾਲ ਜੋ ਸਾਡੇ ਇਲਾਕੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜੋ ਨਸ਼ੇ ਦਾ ਕਾਰੋਬਾਰ ਸ਼ਰੇਆਮ ਚੱਲਦਾ ਹੈ, ਉਹ ਵੀ ਮੁੱਦਾ ਨਾਲ ਹੈ। ਮੈਂ ਆਪਣੀਆਂ ਔੜ ਦੀਆਂ ਭੈਣਾਂ ਨੂੰ, ਮਹੱਲੇਦਾਰਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਮਹੱਲਿਆਂ ਦੇ ਵਿੱਚ ਨਸ਼ਾ ਵਿਕਦਾ, ਤੁਸੀਂ ਡਰ ਡਰ ਕੇ ਦਿਨ ਕੱਟਦੇ ਹੋ, ਤੁਸੀਂ ਖੌਫ ਵਿੱਚ ਰਹਿੰਦੇ ਹੋ, ਪਰ ਜਦੋਂ ਕਦੀ ਤੁਹਾਡੇ ਔੜ ਦੇ ਵਿੱਚ ਨਸ਼ੇ ਦੇ ਖਿਲਾਫ ਇਕੱਠ ਰੱਖਿਆ ਜਾਂਦਾ ਜਾਂ ਸਰਕਾਰ ਦੀ ਕਿਸੇ ਗਲਤ ਨੀਤੀ ਦੇ ਖਿਲਾਫ ਇਕੱਠ ਰੱਖਿਆ ਜਾਂਦਾ, ਤੁਸੀਂ ਮੇਰੇ ਭਰਾਵੋ ਤੇ ਭੈਣੋ ਖੜ ਕੇ ਤਮਾਸ਼ਾ ਦੇਖਦੇ ਰਹਿ ਜਾਂਦੇ ਹੋ। ਸੋ ਮੇਰੀ ਬੇਨਤੀ ਆ, ਤੁਹਾਡੇ ਪਿੰਡ ਪਿੰਡ, ਇਸ ਪਿੰਡ ਦੇ ਵਿੱਚ ਹਰ ਮੁਹੱਲੇ 'ਚ ਨਸ਼ਾ ਵਿਕਦਾ, ਪੂਰੇ ਇਲਾਕਾ ਇੱਥੇ ਪੀੜਤ ਹੈ ਤੇ ਅੱਜ ਤੁਹਾਡੇ ਇਲਾਕੇ ਦੇ ਵਿੱਚ ਲਗਭਗ 25 ਪਿੰਡਾਂ ਤੋਂ ਲੋਕ ਪਹੁੰਚੇ ਆ ਤੁਹਾਡੀ ਮਦਦ ਦੇ ਲਈ, ਤਾਂ ਕਿ ਤੁਹਾਡੇ ਤੇ ਜੋ ਨਸ਼ਾ ਵਿਕਦਾ ਨੂੰ ਬੰਦ ਕਰਾਇਆ ਜਾ ਸਕੇ। ਤੇ ਨਾਲ ਦੀ ਨਾਲ ਜੋ ਕੇਂਦਰ ਸਰਕਾਰ, ਮੋਦੀ ਸਰਕਾਰ, ਭਾਜਪਾ ਪਾਰਟੀ ਨੇ ਜੋ ਪਿਛਲੇ 10 ਸਾਲਾਂ ਦੇ ਵਿੱਚ ਲੋਕ ਮਾਰੂ ਨੀਤੀਆਂ ਲਾਗੂ ਕੀਤੀਆਂ, ਜਿਹਨੇ ਕਿ ਪਹਿਲਵਾਨ ਲੜਕੀਆਂ ਦੀ ਆਵਾਜ਼ ਤੱਕ ਨਹੀਂ ਸੁਣੀ। ਲਖੀਮਪੁਰ ਖੀਰੀ ਦੇ ਵਿੱਚ ਧਰਨਾ ਪ੍ਰਦਰਸ਼ਨ ਕਰ ਰਹੇ ਸਾਡੇ ਕਿਸਾਨ ਤੇ ਮਜ਼ਦੂਰ ਵੀਰਾਂ ਤੇ ਸ਼ਰੇਆਮ ਗੱਡੀ ਚਾੜ੍ਹੀ। ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖਣਾ ਹੋਣਾ। ਪਰ ਫੇਰ ਵੀ ਜੇ ਅਸੀਂ ਪੰਜਾਬ ਦੇ ਵਿੱਚ ਸਾਡੇ ਕੁਝ ਭੈਣ ਭਰਾ ਜੇ ਸੋਚਦੇ ਆ ਕਿ ਸਾਨੂੰ ਉਹ ਸਰਕਾਰ ਲਿਆਉਣੀ ਚਾਹੀਦੀ ਆ ਜਾਂ ਉਹਨੂੰ ਵੋਟ ਪਾਉਣੀ ਚਾਹੀਦੀ ਆ, ਤੇ ਇਹਦਾ ਮਤਲਬ ਸਾਫ਼ ਹੈ ਕਿ ਸਾਡੇ ਉਹ ਭੈਣ ਭਰਾ ਇਹ ਚਾਹੁੰਦੇ ਆ ਕਿ ਪੰਜਾਬ 'ਚ ਕੋਈ ਇਹੋ ਜਿਹੀ ਸਰਕਾਰ ਆਵੇ ਜਿਹੜੀ ਲੋਕਾਂ ਨੂੰ ਸ਼ਰੇਆਮ ਕੁਚਲ ਦੇਵੇ, ਉਹਨਾਂ ਤੇ ਵੀ ਗੱਡੀਆਂ ਲੰਘਾ ਦੇਵੇ ਤੇ ਜਿਹੜਾ ਲੜਕੀਆਂ ਦੇ ਬਲਾਤਕਾਰ ਕਰੇ, ਜੋ ਸਾਡੀਆਂ ਖਿਡਾਰੀ ਲੜਕੀਆਂ, ਜੋ ਭਾਰਤ ਦਾ ਮਾਨ ਸਨਮਾਨ ਸੀ, ਜੋ ਉਹਨਾਂ ਦਾ ਅਪਮਾਨ ਕਰੇ ਤੇ ਉਹਨੂੰ ਸੱਤਾ ਵਿੱਚ ਲੈ ਕੇ ਆਉਣੇ ਚਾਹੁੰਦੇ ਆ। ਨਸ਼ੇ ਭਜਾਓ, ਪੰਜਾਬ ਬਚਾਓ। ਨਸ਼ੇ ਭਜਾਓ, ਪੰਜਾਬ ਬਚਾਓ। ਨਸ਼ੇ ਭਜਾਓ, ਪੰਜਾਬ ਬਚਾਓ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਭਜਾਓ, ਦੇਸ਼ ਬਚਾਓ। ਬੀਜੇਪੀ ਭਜਾਓ, ਦੇਸ਼ ਬਚਾਓ। ਬੀਜੇਪੀ ਭਜਾਓ, ਦੇਸ਼ ਬਚਾਓ। ਬੀਜੇਪੀ ਭਜਾਓ, ਦੇਸ਼ ਬਚਾਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਸ਼ੇ ਦੇ ਵਪਾਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਸ਼ੇ ਦੇ ਵਪਾਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਬਾਕੀ ਲਏ ਫੈਸਲੇ ਲਾਗੂ ਕਰੋ।
ਕਰੋ, ਲਾਗੂ ਕਰੋ। ਐਮਐਸਪੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਦੋਖੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਦੋਖੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਏਕਤਾ,
ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਜਪਾ ਦੀ ਫਿਰਕਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਸ਼ੇ ਬਚਾਓ, ਪੰਜਾਬ ਬਚਾਓ। ਨਸ਼ੇ ਭਜਾਓ, ਪੰਜਾਬ ਬਚਾਓ। ਨਸ਼ੇ ਭਜਾਓ, ਪੰਜਾਬ ਬਚਾਓ। ਪੰਜਾਬ ਬਚਾਓ, ਪੰਜਾਬ ਬਚਾਓ। ਨਸ਼ੇ ਵੇਚਣ ਵਾਲੇ ਤਸਕਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਬਚਾਓ, ਨਸ਼ੇ ਭਜਾਓ। ਪੰਜਾਬ ਬਚਾਓ, ਨਸ਼ੇ ਭਜਾਓ। ਪੰਜਾਬ ਬਚਾਓ, ਨਸ਼ੇ ਭਜਾਓ। ਪੰਜਾਬ ਬਚਾਓ, ਨਸ਼ੇ ਭਜਾਓ। ਮਜ਼ਦੂਰ ਕਿਸਾਨ ਵਪਾਰੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਜਪਾ ਦੀ ਫਿਰਕਾ ਪ੍ਰਸਤ ਜਾਬਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੇ ਨਾਲ ਨੇ ਮੌਜੂਦ ਕਿਸਾਨ ਆਗੂ ਬਲਕਾਰ ਸਿੰਘ ਢੀਂਡਸਾ ਜੀ। ਭਾਜੀ, ਜਿਹੜਾ ਅੱਜ ਦਾ ਮਾਰਚ ਆ ਤੇ ਉਹ ਬੜਾ ਰੋਹ ਭਰਪੂਰ ਆ ਮਾਰਚ ਸੀਗਾ, ਜਿਹੜਾ ਲੋਕਾਂ ਦੇ ਵਿੱਚ ਇੰਨਾ ਗੁੱਸਾ ਦਿਨੋਂ ਦਿਨ ਵੱਧ ਰਿਹਾ ਹੈ, ਉਹਦਾ ਕੀ ਕਾਰਨ?
ਅਸਲ 'ਚ ਨਾ ਜਿਹੜੀਆਂ ਭਾਜਪਾ ਦੀਆਂ ਲੋਕ ਮਾਰੂ ਨੀਤੀਆਂ, ਜਿਹੜਾ ਪੰਜਾਬ ਦੇ ਹਰ ਵਰਗ ਨੂੰ ਡੋਬਣ ਦੀਆਂ ਸਾਜ਼ਿਸ਼ਾਂ, ਜਿੱਦਾਂ ਕਿ ਛੋਟੇ ਵਪਾਰੀ ਹੋਏ, ਕਿਸਾਨ ਹੋਏ, ਜਿੱਦਾਂ ਆਪਾਂ ਇਸ ਚੀਜ਼ ਨੂੰ ਜਾਣਦੇ ਹਾਂ ਕਿ ਜਿਹੜਾ ਭਾਰਤ ਆ, ਇਹ ਖੇਤੀ ਪ੍ਰਧਾਨ ਦੇਸ਼ ਆ, ਜਿਹਦੇ ਵਿੱਚ ਖੇਤੀ ਇਹ ਵੱਡੇ ਘਰਾਣਿਆਂ ਦੇ ਹੱਥਾਂ ਵਿੱਚ ਦੇਣਾ ਚਾਹੁੰਦੇ ਆ। ਜਦੋਂ ਇਹ ਖੇਤੀ ਵੱਡਿਆਂ ਘਰਾਣਿਆਂ ਦੇ ਹੱਥਾਂ ਵਿੱਚ ਚਲ ਗਈ, 10-10 ਹਜ਼ਾਰ ਏਕੜ ਦੇ ਫਾਰਮ ਬਣ ਗਏ, ਤਾਂ ਜਿਹੜਾ ਇੱਥੇ ਦਾ ਇਸ ਦੇਸ਼ ਦਾ ਕਿਸਾਨ ਆ, ਉਹ ਮਜਬੂਰ ਹੋ ਜਾਊਗਾ ਮਜ਼ਦੂਰੀ ਕਰਨ ਲਈ। ਤੇ ਜਦੋਂ ਉਹ ਮਜ਼ਦੂਰੀ ਕਰੂਗਾ, ਤਾਂ ਜਦੋਂ ਉਹਦੇ ਕੋਲ ਆਪਣੇ ਕੋਲ ਇਨਕਮ ਨਹੀਂ ਰਹਿਣੀ, ਤਾਂ ਜਿਹੜਾ ਸਾਡਾ ਛੋਟਾ ਵਪਾਰੀ ਆ, ਜਿਨ੍ਹਾਂ ਦਾ ਨਹੁੰ ਮਾਸ ਦਾ ਰਿਸ਼ਤਾ, ਉਹ ਵੀ ਵਪਾਰ ਖਤਮ ਹੋ ਜਾਣਗੇ। ਇਹ ਚੀਜ਼ਾਂ ਸਮਝਣ ਦੀ ਲੋੜ ਆ। ਇਹ ਭਾਜਪਾ ਨੇ ਸਾਡੇ ਦੇਸ਼ ਵਿੱਚ ਦੇਖੋ, ਨਸ਼ੇ ਦੀ ਗੱਲ, ਪੰਜਾਬ ਨੂੰ ਬਦਨਾਮ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਬਾਰਡਰਾਂ ਤੋਂ ਨਸ਼ਾ ਆਉਂਦਾ, ਜਦ ਕਿ ਜਿਹੜਾ ਨਸ਼ਾ ਇਹ ਗੁਜਰਾਤ ਦੀਆਂ ਬੰਦਰਗਾਹਾਂ ਤੋਂ ਹੋ ਕੇ ਆਉਂਦਾ। ਔਰ ਸਾਡੇ ਪੰਜਾਬ ਨੂੰ ਮਾਰਨ ਲਈ ਇਹ ਅਲੱਗ-ਅਲੱਗ ਨੀਤੀਆਂ ਆ, ਜਿਹਦੇ ਨਾਲ ਉਹ ਸਾਨੂੰ ਹਰ ਪਾਸਿਓਂ ਖਤਮ ਕਰਨਾ ਚਾਹੁੰਦੇ ਆ। ਸਾਨੂੰ ਸਮਝਣ ਦੀ ਲੋੜ ਆ। ਸਾਡੇ ਸਟੂਡੈਂਟ ਜਿਹੜੇ ਸਾਡੇ ਮੁੰਡੇ ਅੱਜ ਦੇਖੋ ਛੱਡ ਛੱਡ ਕੇ ਪੰਜਾਬ ਨੂੰ ਵਿਦੇਸ਼ਾਂ ਵਿੱਚ ਪੜ੍ਹਨ ਲਈ ਜਾ ਰਹੇ ਆ। ਇਹ ਸਰਕਾਰ ਦੀਆਂ ਹੀ ਪਾਲਿਸੀਆਂ ਆ, ਜਿਹਦੀ ਵਜ੍ਹਾ ਨਾਲ ਇਹ ਸਾਰਾ
ਹਾਂਜੀ ਭਾਜੀ, ਅੱਜ ਦੇ ਮਾਰਚ ਇਸ ਵਕਤ?
ਅੱਜ ਦਾ ਮਾਰਚ ਜਿਹੜਾ ਸੀਗਾ ਜੀ, ਇਹ ਸੰਯੁਕਤ ਕਿਸਾਨ ਮੋਰਚੇ ਨੇ ਜੋ ਜਗਰਾਵਾਂ ਵਿਖੇ ਕਿਸਾਨ ਮਜ਼ਦੂਰ ਜਿਹੜੀ ਆ ਮਹਾਪੰਚਾਇਤ ਕੀਤੀ ਸੀ, ਉਹਦੇ ਵਿੱਚ ਸੱਦਾ ਦਿੱਤਾ ਗਿਆ ਸੀ ਕਿ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਕਿਸਾਨ ਮਜ਼ਦੂਰ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ ਆ, ਉਹ ਸਾਰੀਆਂ ਭਾਜਪਾ ਦੀਆਂ ਗਲਤ ਪਾਲਿਸੀਆਂ ਨੀਤੀਆਂ ਦੇ ਲਗਾਤਾਰ 10 ਸਾਲ ਜੋ ਅਸੀਂ ਭੋਗਿਆ ਤੇ ਜੋ ਅੱਗੇ ਕਰਨ ਜਾ ਰਿਹਾ, ਉਹਦੇ ਖਿਲਾਫ ਤੁਸੀਂ ਆਪਣੇ ਜਿਹੜੇ ਆ ਜਿੱਥੇ ਵੀ ਆ ਸਵਾਲ ਕਰੋ ਜਾਂ ਰੋਸ ਮੁਜ਼ਾਹਰਾ ਕਰੋ ਜਾਂ ਸਵਾਲ ਉਠਾਓ ਪੰਜਾਬ ਦੇ। ਨਾਲ ਦੀ ਨਾਲ ਸਾਡਾ ਅੱਜ ਦਾ ਜਿਹੜਾ ਸੀਗਾ ਨਸ਼ੇ ਤੇ ਵੀ ਸੀਗਾ, ਕਿਉਂਕਿ ਪੰਜਾਬ ਨਾਲ ਜਿੱਥੇ ਕੇਂਦਰ ਦੀਆਂ ਪਾਲਿਸੀਆਂ ਜਿਹੜੀਆਂ ਸਰਕਾਰ ਨੇ ਬਣਾਈਆਂ ਕਿਸਾਨੀ ਨੂੰ ਬਰਬਾਦ ਕਰਨ ਦੀ, ਮਜ਼ਦੂਰਾਂ ਨੂੰ ਤਬਾਹ ਕਰਨ ਦੀ, ਉਹਦੇ ਨਾਲ ਦੀ ਨਸ਼ਾ ਵੀ ਉਨੀ ਹੀ ਤਬਾਹੀ ਕਰ ਰਿਹਾ। ਅਸੀਂ ਤੇ ਇੱਥੇ ਪਿੰਡਾਂ ਦੇ ਵਿੱਚ ਸਾਡੇ ਲੋਕ ਇਹ ਗੱਲ ਕਹਿੰਦੇ ਆ ਕਿ ਭਾਜਪਾ ਨਸ਼ਿਆਂ ਤੋਂ ਖਤਰਨਾਕ ਵਾ ਤੇ ਨਸ਼ੇ ਭਾਜਪਾ ਤੋਂ ਖਤਰਨਾਕ ਆ। ਇੱਕ ਦੂਜੇ ਦੇ ਪੂਰਕ ਆ। ਜਿੱਦਾਂ ਕਹਿੰਦੇ ਇੱਕ ਪਾਸੇ ਵੀ ਜ਼ਹਿਰ ਵਾ ਤੇ ਇੱਕ ਪਾਸੇ ਉੱਤੋਂ ਵੱਡਾ ਜ਼ਹਿਰ ਵਾ। ਇਸ ਪੰਜਾਬ ਨੂੰ ਇਹਦੇ ਤੋਂ ਬਚਾਉਣ ਦੇ ਲਈ, ਇਹਨਾਂ ਦੋਨਾਂ ਜ਼ਹਿਰਾਂ ਤੋਂ ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ, ਕਿਸਾਨੀ ਨੂੰ, ਉਦਯੋਗ ਨੂੰ, ਪੰਜਾਬ ਦੇ ਭਵਿੱਖ ਨੂੰ, ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੀ ਏਕਤਾ ਨੂੰ, ਸੰਪਰਦਾਇਕ ਜੋ ਭਾਜਪਾ ਜਿਹੜੀ ਸੰਪਰਦਾਇਕ ਵਿਚਾਰਧਾਰਾ ਫੈਲਾਉਂਦੀ ਆ, ਕਿਉਂਕਿ ਭਾਜਪਾ ਇਹ ਸਾਬਤ ਕਰਨਾ ਚਾਹੁੰਦੀ ਆ ਕਿ ਪੰਜਾਬ ਜਾਂ ਕਿਸਾਨ ਜਾਂ ਭਾਰਤ ਦੇ ਕਿਸਾਨ ਜਾਂ ਜਿਹੜੇ ਮਜ਼ਦੂਰ ਜਿਹੜੇ ਵੀ ਕੋਈ ਸਵਾਲ ਉਹਨੂੰ ਕਰਦੇ ਆ, ਉਹ ਕਹਿੰਦੇ ਕਿ ਹਿੰਦੂਆਂ ਦੇ ਵਿਰੋਧੀ ਆ, ਜਦ ਕਿ ਇਹੋ ਜਿਹਾ ਕੁਝ ਨਹੀਂ। ਕਿਉਂਕਿ ਜਿਹੜੀਆਂ ਲੜਕੀਆਂ ਖਿਡਾਰੀ ਸੀ ਉਹ ਹਿੰਦੂ ਪਰਿਵਾਰਾਂ ਤੋਂ ਸੀਆਂ। ਜੋ ਕਰਨਾਟਕਾ ਦੇ ਵਿੱਚ ਉਜਵਲ ਰੇਵੰਨਾ ਨੇ 2000 ਜੋ ਔਰਤਾਂ ਦਾ ਸ਼ੋਸ਼ਣ ਕੀਤਾ, ਵੀਡੀਓ ਬਣਾਇਆ, ਉਹ ਭਾਜਪਾ ਦਾ ਉਮੀਦਵਾਰ ਵੀ ਆ ਤੇ ਉਹ ਸਾਰੇ ਉੱਧਰ ਤੇ ਇੱਧਰ ਤਾਂ ਸਾਰੇ ਉਹ ਸਾਰੇ ਹਿੰਦੂ ਪਰਿਵਾਰ ਹੀ ਸੀ। ਸੋ ਇਹ ਹਿੰਦੂ ਜਾਂ ਸਿੱਖ ਜਾਂ ਮੁਸਲਮ ਈਸਾਈ ਦਾ ਮਸਲਾ ਨਹੀਂ ਹੈਗਾ। ਇਹ ਦੇਸ਼ ਦੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਤੇ ਉਹਦੇ ਪੈਣ ਵਾਲੇ ਡੀਪ ਇੰਪੈਕਟ ਦੇ ਖਿਲਾਫ ਇਹ ਅੱਜ ਦਾ ਸਾਡਾ ਰੋਸ ਮੁਜ਼ਾਹਰਾ ਸੀ। ਤੇ ਨਾਲ ਦੀ ਨਾਲ ਨਸ਼ਿਆਂ ਦੇ ਖਿਲਾਫ ਵੀ ਸਾਡੇ ਉਨੇ ਨੌਜਵਾਨਾਂ ਨੇ, ਇਲਾਕੇ ਦੇ ਔਰਤਾਂ, ਬੱਚੇ, ਖਿਡਾਰੀ, ਸਾਡੇ ਤਿੰਨੇ ਜਿਹੜੇ ਇਲਾਕੇ ਦੇ ਇਸ ਪ੍ਰਭਾਵਸ਼ਾਲੀ ਜਿਹੜੀਆਂ ਯੂਨੀਅਨਾਂ ਸੀਗੀਆਂ, ਲੱਖੋਵਾਲ ਯੂਨੀਅਨ ਤੇ ਉਸ ਤੋਂ ਬਾਅਦ ਸਿੱਧੂਪੁਰ ਯੂਨੀਅਨ ਤੇ ਦੁਆਬਾ ਯੂਨੀਅਨ, ਇਹ ਸਾਰੇ ਯੂਨੀਅਨ ਇੱਥੇ ਸਾਡੇ ਇੱਥੇ ਆਏ ਪਹੁੰਚੇ ਆ। ਸੋ ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਤੁਹਾਡੇ ਵਰਗੇ ਮੀਡੀਆ ਵਾਲੇ ਸੱਜਣਾਂ ਦਾ ਵੀ, ਜਿਹੜੇ ਨਿਰਪੱਖ ਜਿਹੜੇ ਆ ਅੱਜ ਗੋਦੀ ਮੀਡੀਆ ਤੋਂ ਹਟ ਕੇ ਜਿਹੜੇ ਲੋਕਾਂ 'ਚ ਵਿਚਰ ਕੇ ਜਿਹੜੇ ਆਵਾਜ਼ ਉਠਾ ਰਹੇ ਆ। ਅੱਜ ਦਾ ਸਿਰਫ ਸਾਡਾ ਇਹ ਮੈਸੇਜ ਸੀ।
ਸਾਡੇ ਨਾਲ ਨਸ਼ਾ ਵਿਰੋਧੀ ਕਮੇਟੀ ਦੇ ਆਗੂ ਕਮਲਜੀਤ ਸਾਜਨ ਜੀ। ਸਾਜਨ ਜੀ, ਜਿਹੜਾ ਨਾ ਇੱਥੇ ਗਿਣਤੀ ਆ ਜਿਹੜੀ ਔੜ ਦੇ ਲੋਕਲ ਲੋਕਾਂ ਦੀ ਘੱਟ ਹੈ ਤੇ ਬਾਹਰ ਦੇ ਦੀ ਜ਼ਿਆਦਾ, ਇਹਦਾ ਕਾਰਨ ਕੀ?
ਕਾਰਨ ਇਹ ਹੈ ਜੀ, ਸਾਡੇ ਲੋਕ ਡਰਦੇ ਨਸ਼ਾ ਤਸਕਰਾਂ ਨੂੰ, ਉਹਨਾਂ ਦਾ ਪੈਸਾ ਚੱਲਦਾ ਮਾਰਕੀਟ ਦੇ ਵਿੱਚ, ਸਾਰੇ ਉਹਨਾਂ ਕੋਲ ਡਰਦੇ ਆ। ਜੇ ਕਿਸੇ ਨੂੰ ਕਹੀਏ ਨਾ ਆ ਜਾਓ ਆਪਾਂ ਨਸ਼ਾ ਬੰਦ ਕਰਾਉਣਾ, ਉਹ ਸਾਡੀ ਯਾਦ ਇਹ ਕਿੱਥੇ ਹੋਣਾ। 2 ਸਾਲ ਹੋ ਗਏ ਸਾਨੂੰ ਲੱਗਿਆ ਨੂੰ, ਸਾਡੀ ਐਂਟੀ ਡਰੱਗ ਕਮੇਟੀ ਪੂਰਾ ਜ਼ੋਰ ਲਾ ਰਹੀ ਆ, ਪਰ ਇੱਥੇ ਲੋਕ ਜ਼ਿਆਦਾ ਤਮਾਸ਼ਾ ਦੇਖਣ ਵਾਲੇ ਕਹਿੰਦੇ ਉਹਦਾ ਪੀਂਦਾ ਸਾਡਾ ਥੋੜੀ ਪੀਊਗਾ, ਪਰ ਇਹ ਨਹੀਂ ਪਤਾ ਜੋ ਉਹਦਾ ਪੀਂਦਾ ਕੱਲ੍ਹ ਤੁਹਾਡਾ ਵੀ ਪੀਊਗਾ। ਜੇ ਤੁਸੀਂ ਕਹਿੰਦੇ ਅਸੀਂ ਬਾਹਰ ਭੇਜ ਦੇਣੇ ਆ, ਬਾਹਰ ਵੀ ਭੇਜੂਗੇ, ਬਾਹਰ ਕਿਹੜਾ ਨਸ਼ਾ ਨਹੀਂ ਮਿਲਦਾ, ਜਿਹੜੇ ਇੱਥੇ ਲੱਗੇ ਬਾਹਰ ਜਾ ਕੇ ਹਟ ਜੂਗੇ। ਹੁਣ ਤੁਸੀਂ ਦੇਖੋ ਜ਼ਿਆਦਾਤਰ ਅਖਬਾਰਾਂ 'ਚ ਪੜ੍ਹਦੇ, ਮੀਡੀਆ 'ਚ ਆਉਂਦਾ ਵੀ ਕੈਨੇਡਾ ਦੇ ਵਿੱਚ ਮੁੰਡੇ ਨੂੰ ਅਟੈਕ ਹੋ ਗਿਆ।
ਕਿਸੇ ਬੱਚੇ ਨੂੰ ਅਟੈਕ ਹੋ ਗਿਆ, ਅਟੈਕ ਕੋਈ ਨਹੀਂ ਹੁੰਦਾ, ਉਹ ਓਵਰਡੋਜ਼ ਹੁੰਦੀ ਆ। ਜਾ ਕੇ ਉੱਥੇ ਵੀ ਨਸ਼ਾ ਲਾਉਂਦੇ ਆ, ਨਸ਼ਾ ਤੇ ਜਾਂ ਨਹੀਂ ਸੰਭਾਲ ਹੁੰਦਾ ਭਾਈ, ਉੱਥੇ ਵੀ ਗੌਰਮੈਂਟ ਕਹਿ ਦਿੰਦੀ ਆ ਜੀ ਨਹੀਂ ਜੀ ਅਟੈਕ ਹੋ ਗਿਆ। ਬਾਕੀ ਸਾਡੀਆਂ ਸਰਕਾਰਾਂ ਦਾ ਪੂਰਾ ਜ਼ੋਰ ਆ ਜੀ ਬਕਵਾਨ ਤੇ, ਪ੍ਰਸ਼ਾਸਨ ਦਾ ਪੂਰਾ ਜ਼ੋਰ ਆ। ਹਜ਼ਾਰਾਂ ਵੀਡੀਓ ਮੈਂ ਦੇ ਚੁੱਕਾ ਨਸ਼ਾ ਤਸਕਰਾਂ ਦੀਆਂ, ਵੇਚਦਿਆਂ ਦੀਆਂ, ਉਹਨਾਂ ਦੇ ਘਰ ਦੇ ਅੰਦਰ ਦੀਆਂ, ਕਿੱਦਾਂ ਮੰਜਿਆਂ ਤੇ ਬਿਠਾ ਕੇ ਮੁੰਡਿਆਂ ਨੂੰ ਚਿੱਟਾ ਪਿਆਉਂਦੇ ਆ, ਕਿੱਦਾਂ ਉੱਤੋਂ ਡੱਬੇ ਲਟਕਾ ਕੇ ਪਹਿਲਾਂ ਮੁੰਡੇ ਪੈਸੇ ਪਾਉਂਦੇ, ਫਿਰ ਚਿੱਟਾ ਸਿੱਟਦੇ ਆ। ਪਤਾ ਨਹੀਂ ਇਹਨਾਂ ਨੂੰ ਕਿਹੜਾ ਪ੍ਰੂਫ ਚਾਹੀਦਾ ਹੋਰ, ਇਹ ਤਾਂ ਮੈਨੂੰ ਨਹੀਂ ਸਮਝ ਆਈ। ਮੀਡੀਆ ਸਮਝਾ ਦੇਵੇ ਇਹਨਾਂ ਨੂੰ ਵੀ ਕਿਹੜਾ ਪ੍ਰੂਫ ਚਾਹੀਦਾ ਤੁਹਾਨੂੰ, ਉਹ ਵੀ ਦੇ ਦਿੰਦੇ। ਤੁਸੀਂ ਕਿੰਨੀ ਵਾਰੀ ਚਲਾਇਆ? ਨੈਸ਼ਨਲ ਮੀਡੀਆ ਤੇ ਬਾਰ-ਬਾਰ ਖਬਰ ਚੱਲਦੀ ਆ ਵੀ ਇੱਥੇ ਗਰੁੱਪਰ ਦੇ ਨਸ਼ਾ ਤਸਕਰ, ਔੜ ਦੇ ਨਸ਼ਾ ਤਸਕਰ ਕਿੱਦਾਂ ਸ਼ਰੇਆਮ ਬਾਹਰ ਨਿਕਲ ਕੇ ਨਸ਼ਾ ਵੇਚਦੇ ਆ, ਪਰ ਕੋਈ ਕਾਰਵਾਈ ਨਹੀਂ। ਸਾਡੀਆਂ ਸੁਪਾਰੀਆਂ ਦੇ ਹੁੰਦੀਆਂ ਆ। ਥੋੜ੍ਹੇ ਦਿਨ ਪਹਿਲਾਂ ਤੁਹਾਡੇ ਸਾਹਮਣੇ ਮੁੰਡੇ ਫੜੇ ਜਾਂਦੇ, ਮੈਨੂੰ ਗੋਲੀ ਮਾਰਨ ਆਉਣ ਲੱਗੇ। ਸਾਡੀਆਂ ਸੁਪਾਰੀਆਂ ਦੇਈ ਜਾਂਦੇ ਨਸ਼ਾ ਤਸਕਰ, ਪਰ ਸਰਕਾਰ ਦੀ ਇਹਨਾਂ ਦੇ ਇੰਨੀ ਨਿਗਾਹ ਮਿਹਰਬਾਨ ਆ ਵੀ ਕੋਈ ਕਾਰਵਾਈ ਨਹੀਂ। ਅੱਜ ਇਸੇ ਰੋਸ ਦੇ ਵਿੱਚ ਅਸੀਂ ਮਾਰਚ ਕੱਢਿਆ। ਸਾਡੇ ਸੰਯੁਕਤ ਕਿਸਾਨ ਮੋਰਚਾ ਦੇ, ਡੱਲੇਵਾਲ ਕਿਸਾਨ ਮੋਰਚਾ ਦੇ ਸਾਰੇ ਪਹੁੰਚੇ ਆ। ਸਾਡਾ ਹੌਸਲਾ ਹੋਰ ਵਧਿਆ ਵੀ ਸਾਡੇ ਨਾਲ ਕਮ ਸੇ ਕਮ ਕਿਸਾਨ ਜਥੇਬੰਦੀਆਂ ਤਾਂ ਹੈ। ਕੋਈ ਗੱਲ ਨਹੀਂ, ਦੇਖਦੇ ਆ ਕਿੱਥੇ ਤੱਕ ਨਹੀਂ ਬੰਦ ਕਰਦੇ। ਸਾਡਾ ਪੂਰਾ ਜ਼ੋਰ ਹੋਊਗਾ ਜੀ, ਬੰਦ ਕਰਾ ਕੇ ਹਟਾਂਗੇ, ਆਪਣੀ ਜਵਾਨੀ ਨੂੰ ਬਚਾ ਕੇ ਹਟਾਂਗੇ।